Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਸਦਾ ਸਦਾ ਨਮਸਕਾਰ ਹੈ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ ਕਿ ਅਖੰਡ ਪਾਠ ਸਾਹਿਬ ਦੇ ਦੌਰਾਨ ਗੁਰੂ ਮਹਾਰਾਜ ਜੀਆਂ ਨੂੰ ਲੰਗਰ ਦਾ ਭੋਗ ਕਿਵੇਂ ਲਵਾਉਣਾ ਹੈ। ਸੰਗਤ ਜੀ, ਜਦੋਂ ਵੀ ਗੁਰੂ ਮਹਾਰਾਜ ਘਰ ਹੁੰਦੇ ਨੇ ਤੇ ਹਰ ਇੱਕ ਸੰਗਤ ਜਿਹੜੀ ਗੁਰੂ ਜੀ ਦੀ ਅਤਿ ਸ਼ਰਧਾਵਾਨ ਹੈ, ਉਹ ਵੱਧ ਤੋਂ ਵੱਧ ਗੁਰੂ ਮਹਾਰਾਜ ਜੀ ਦੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰਨ ਦਾ ਯਤਨ ਕਰਦੀ ਹੈ। ਸੰਗਤ ਜੀ, ਜਦੋਂ ਗੁਰੂ ਮਹਾਰਾਜ ਜੀਆਂ ਨੂੰ ਘਰ ਲਿਆਉਣਾ ਹੈ ਤੇ ਤਿੰਨ ਟਾਈਮ ਭੋਗ ਜ਼ਰੂਰ ਹੀ ਲਵਾਉਣਾ। ਜਦੋਂ ਸਾਰਾ ਲੰਗਰ ਪ੍ਰਸ਼ਾਦ ਤਿਆਰ ਹੋ ਜਾਂਦਾ ਹੈ, ਚਾਹੇ ਉਹ ਸਵੇਰੇ ਹੋਵੇ ਜਾਂ ਦੁਪਹਿਰੇ ਹੋਵੇ ਜਾਂ ਰਾਤ ਨੂੰ, ਜਦੋਂ ਵੀ ਘਰ ਦੇ ਜੀਆਂ ਵਾਸਤੇ, ਪਾਠੀਆਂ ਵਾਸਤੇ, ਆਉਣ ਵਾਲੀ ਸੰਗਤ ਵਾਸਤੇ ਆਪਾਂ ਲੰਗਰ ਤਿਆਰ ਕਰਨੇ ਆ, ਉਸ ਲੰਗਰ ਦੇ ਵਿੱਚੋਂ ਹਰ ਇੱਕ ਚੀਜ਼ ਆਪ ਜੀ ਇੱਕ ਸਾਫ਼ ਥਾਲੀ ਲੈ ਲੈਣੀ ਹੈ। ਉਹਦੇ ਵਿੱਚ ਜੋ ਵੀ ਆਪ ਜੀ ਨੇ ਪ੍ਰਸ਼ਾਦ ਕੀ ਤਿਆਰ ਕੀਤਾ ਹੈ, ਜਿਵੇਂ ਘਰ ਵਿੱਚ ਕੋਈ ਸਧਾਰਨ ਪ੍ਰਾਹੁਣਾ ਵੀ ਹੁੰਦਾ ਹੈ ਸੰਗਤ ਜੀ, ਤੇ ਦੋ ਸਬਜ਼ੀਆਂ ਆਮ ਹੀ ਬਣਾਉਂਦੇ ਹਾਂ, ਭਾਵੇਂ ਸੁੱਕੀ ਹੋ ਜਾਏ ਨਾਲ ਤਰੀ ਵਾਲੀ ਹੋ ਜਾਵੇ, ਕੋਈ ਮਿੱਠਾ ਹੈ, ਜੋ ਵੀ ਆਪ ਜੀ ਦੀ ਭਾਵਨਾ ਹੈ waheguru ਜੀ, ਕੋਈ ਜ਼ਰੂਰੀ ਨਹੀਂ ਆਪ ਜੀ ਨੇ ਛੱਪਣ ਭੋਗ ਹੀ ਬਣਾਉਣਾ ਹੈ। ਆਪ ਜੀ ਨੇ ਆਪਣੀ ਸਮਰੱਥਾ ਦੇ ਅਨੁਸਾਰ ਜੋ ਵੀ ਲੰਗਰ ਤਿਆਰ ਕੀਤਾ ਹੈ, ਉਹਦੇ ਵਿੱਚੋਂ ਹਰ ਇੱਕ ਚੀਜ਼ ਥਾਲੀ ਵਿੱਚ ਰੱਖਣੀ ਹੈ ਤੇ ਪ੍ਰਸ਼ਾਦੇ ਜਿਹੜੇ ਨੇ ਉਹ ਪੰਜ ਹੀ ਰੱਖਣੇ ਨੇ। ਉਸ ਤੋਂ ਬਾਅਦ ਆਪ ਜੀ ਨੇ ਇੱਕ ਬਿਲਕੁਲ ਸਾਫ਼ ਕੱਪੜਾ ਰੱਖਣਾ ਹੈ, ਜਿਹੜਾ ਕਿ ਉੱਤੇ ਢੱਕਣ ਵਾਸਤੇ ਵਰਤਿਆ ਜਾਣਾ ਹੈ। ਇਹ ਨਹੀਂ ਕਿ ਜਿਹੜੇ ਪੂਣਿਆਂ ਦੇ ਨਾਲ ਆਪਾਂ ਪ੍ਰਸ਼ਾਦੇ ਥੁੱਲਦੇ ਹਾਂ ਤੇ ਉਹਨੂੰ ਹੀ ਉੱਤੇ ਝਾੜ ਕੇ ਵਿਛਾ ਦਿੱਤਾ। ਨਹੀਂ ਸੰਗਤ ਜੀ, ਇਹ ਕੰਮ ਨਹੀਂ ਕਰਨਾ। Waheguru ਜੀ, ਉਸ ਥਾਲ ਦੇ ਵਿੱਚ ਪੰਜ ਪ੍ਰਸ਼ਾਦੇ ਤੇ ਹਰ ਇੱਕ ਸਬਜ਼ੀ ਜੋ ਵੀ ਆਪ ਜੀ ਨੇ ਤਿਆਰ ਕੀਤੀ ਹੈ, ਜੇ ਮਿੱਠਾ ਹੈ ਤਾਂ ਜੋ ਵੀ ਲੰਗਰ ਪਾਣੀ ਹੈ ਉਹ ਸਾਰਾ ਸਜਾਣਾ ਹੈ। ਇੱਕ ਗਲਾਸ ਕੱਚੇ ਦੁੱਧ ਦਾ ਰੱਖਣਾ ਹੈ ਤੇ ਇੱਕ ਗਲਾਸ ਜਲ ਦਾ ਰੱਖਣਾ ਹੈ। ਸੰਗਤ ਜੀ, ਜਲ ਨੂੰ ਤੇ ਦੁੱਧ ਨੂੰ ਵੀ ਭੋਗ ਲਵਾਉਣਾ ਹੈ। ਜਿਹੜਾ ਜਲ ਹੈ ਉਹ ਜਿਹੜੀ ਜਲ ਵਾਲੀ ਬਾਲਟੀ ਹੈ ਉਹਦੇ ਵਿੱਚ ਵਾਪਸ ਪਾ ਕੇ ਤੇ ਘਰ ਦੇ ਜੀਆਂ ਨੂੰ, ਸੰਗਤਾਂ ਨੂੰ ਵਰਤਾਇਆ ਜਾਂਦਾ ਹੈ। ਭਾਵ ਜੋ ਵੀ ਆਪ ਜੀ ਨੇ ਘਰ ਵਿੱਚ ਤਿਆਰ ਕੀਤਾ ਹੈ, ਉਹ ਹਰ ਇੱਕ ਚੀਜ਼ ਨੂੰ ਭੋਗ ਗੁਰੂ ਮਹਾਰਾਜ ਜੀਆਂ ਨੂੰ ਲੱਗਦਾ ਹੈ।
ਆਪ ਜੀ ਨੇ ਸਾਰਾ ਥਾਲ ਤਿਆਰ ਕਰਕੇ ਸੁੱਚਮਤਾਈ ਦੇ ਨਾਲ ਗੁਰੂ ਮਹਾਰਾਜ ਜੀਆਂ ਦੇ ਕੋਲ, ਜਿੱਥੇ ਦੇਗ ਦਾ ਪ੍ਰਸ਼ਾਦ ਰੱਖੀਦਾ ਹੈ, ਕਿਸੇ ਟੇਬਲ ਦੇ ਉੱਤੇ ਜਾ ਕੇ ਤੇ ਇਹ ਪ੍ਰਸ਼ਾਦਾ ਰੱਖਣਾ ਹੈ ਤੇ ਗੁਰੂ ਮਹਾਰਾਜ ਜੀਆਂ ਦੇ ਅੱਗੇ ਦਸਾਂ ਪਾਤਸ਼ਾਹੀਆਂ ਦਾ ਨਾਂ ਲੈ ਕੇ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਬਖਸ਼ੀਆਂ ਹੋਈਆਂ ਭੰਡਾਰਿਆਂ ਦੇ ਵਿੱਚੋਂ ਆਪ ਜੀ ਵਾਸਤੇ ਪ੍ਰਸ਼ਾਦ ਲੰਗਰ ਹਾਜ਼ਰ ਹੈ, ਆਪ ਜੀ ਕਿਰਪਾ ਕਰਕੇ ਲੰਗਰ ਪ੍ਰਵਾਨ ਕਰਿਓ ਤੇ ਸੰਗਤਾਂ ਨੂੰ ਵਰਤਾਨ ਦੀ ਆਗਿਆ ਬਖਸ਼ਣੀ। ਇੰਨੀ ਅਰਦਾਸ ਕਰਕੇ ਪੰਜ ਦਸ ਮਿੰਟ ਆਪ ਜੀ ਕੋਲ ਬਹਿ ਕੇ ਪਾਠ ਸੁਣ ਲਓ। ਉਸ ਤੋਂ ਬਾਅਦ ਲੰਗਰ ਵਾਪਸ ਲਿਜਾ ਕੇ ਪ੍ਰਸ਼ਾਦੇ ਪ੍ਰਸ਼ਾਦਿਆਂ ਦੇ ਵਿੱਚ, ਜਲ ਬਾਲਟੀ ਦੇ ਵਿੱਚ, ਦੁੱਧ ਦੁੱਧ ਦੇ ਵਿੱਚ, ਹਰ ਇੱਕ ਚੀਜ਼ ਨੂੰ ਵਾਪਸ ਰੱਖ ਦੇਣਾ ਹੈ ਤੇ ਉਸ ਤੋਂ ਉਪਰੰਤ ਆਪ ਜੀ ਸੰਗਤਾਂ ਦੇ ਵਿੱਚ ਵਰਤਾਣਾ ਹੈ। ਸੋ ਸੰਗਤ ਜੀ, ਭਾਵਨਾ ਦੇ ਨਾਲ ਆਪ ਜੀ ਗੁਰੂ ਮਹਾਰਾਜ ਜੀਆਂ ਨੂੰ ਇਸ ਪ੍ਰਕਾਰ ਭੋਗ ਜ਼ਰੂਰ ਲਵਾਉਣਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।